ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਨੂੰ ਭਾਈ ਸਾਹਿਬ ਮਿਲੇ ਨੇ ਗੁਰਪ੍ਰੀਤ ਸਿੰਘ ਜੀ। ਹਾਂਜੀ ਭਾਈ ਸਾਹਿਬ ਜੀ, ਯਾਤਰਾ ਕਿੱਦਾਂ ਰਹੀ ਜੀ?
ਬਹੁਤ ਆਨੰਦ ਆਇਆ ਜੀ। ਸੋ ਕਲਗੀਧਰ ਪਾਤਸ਼ਾਹ ਜੀ ਦੁਸ਼ਟ ਦਮਨ ਦੇ ਰੂਪ 'ਚ ਜਿੱਥੇ ਤਪੱਸਿਆ ਕੀਤੀ ਹੈ ਗੁਰਦੁਆਰਾ ਸ਼੍ਰੀ hemkuntsahib, ਤੇ ਉਸ ਗੁਰੂ ਘਰ ਦੇ ਦਰਸ਼ਨ ਕਰਕੇ ਬਹੁਤ ਬਹੁਤ ਜਿਹੜਾ ਵਾ ਆਨੰਦ ਸਵਰਗ। ਜਿਹਨਾਂ ਨਹੀਂ ਵੇਖਿਆ ਨਾ, ਛੁੱਟੀਆਂ ਦੇ ਵਿੱਚ ਕਹਿ ਦਿੰਦੇ ਕਿ ਪਰਿਵਾਰਾਂ ਲੈ ਕੇ ਸ਼ਿਮਲੇ ਚੱਲ ਜਾਓ, ਕੁੱਲੂ ਮਨਾਲੀ ਚੱਲ ਜਾਓ, ਜਾਂ ਕਹਿੰਦੇ ਮੈਕਲੋਡਗੰਜ ਚੱਲ ਜਾਓ। ਮੈਂ ਉਹਨਾਂ ਸਾਰਿਆਂ ਪਰਿਵਾਰ ਨੂੰ ਕਹਿੰਦਾ ਕਿ ਆਪਣੇ ਪਰਿਵਾਰਾਂ ਦੇ ਨਾਲ ਸ਼੍ਰੀ hemkuntsahib ਆਓ, ਤੁਹਾਨੂੰ ਸਵਰਗ ਦਾ ਆਨੰਦ ਆਊਗਾ। ਔਰ ਇਹ ਸਾਰੇ ਪਰਿਵਾਰ ਨੂੰ ਸ਼੍ਰੀ hemkuntsahib ਤੱਕ ਆਉਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਹੁਣ ਚਾਲੇ ਪਾਦੇ ਜੀ ਗੋਬਿੰਦ ਧਾਮ ਤੋਂ, ਸਿੱਧਾ ਜਾਵਾਂਗੇ ਆਪਾਂ gobindghat. ਤੇ ਸੰਗਤਾਂ ਸਵੇਰੇ ਚਲੀ ਗਈਆਂ ਸੀ ਉੱਪਰ ਦਰਸ਼ਨ ਕਰਨ ਵਾਸਤੇ, ਤੇ ਹੁਣ ਆਪਾਂ ਵੀ ਜਾ ਰਹੇ ਹਾਂ ਜੀ ਨੀਚੇ। ਤੇ ਹੌਲੀ ਹੌਲੀ ਚੱਲਦੇ ਹਾਂ ਜੀ ਤੇ ਸੰਗਤਾਂ ਦਾ ਮਿਲਾਪ ਕਰਾਵਾਂਗੇ ਜਾ ਕੇ, ਜਿਹੜੀ ਸੰਗਤਾਂ ਨੀਚੇ ਆ ਰਹੀਆਂ ਨੇ ਤੇ ਜਿਹੜੀ ਥੱਲੇ ਜਾ ਰਹੀਆਂ ਨੇ ਵੀ ਪੁੱਛਦੇ ਹਾਂ ਆਪਾਂ ਦਰਸ਼ਨ ਤੁਹਾਡੇ ਕਿੱਦਾਂ ਦੇ ਹੋਏ। ਠੀਕ ਹੈ ਜੀ, ਚਲੋ ਫਿਰ ਚੱਲਦੇ ਹਾਂ ਜੀ ਹੌਲੀ ਹੌਲੀ ਸਾਹ ਲੈਂਦੇ ਲੈਂਦੇ। ਤੇ ਉਹ ਪਾਣੀ ਭਰ ਲਿਆ ਹੈਂ?
ਭੁੱਲ ਗਏ, ਭੁੱਲ ਗਏ ਬਸ।
ਕਿਉਂ, ਕਿਹੜੀ ਗੱਲੋਂ?
ਉਹ ਖੇਸੀ ਫਿਰ ਕੰਬਲ ਫੜਾ ਦੀ ਉਸ ਕਰਕੇ ਭੁੱਲ ਗਏ।
ਚਲੋ ਜੀ ਫਿਰ ਚੱਲਦੇ ਹਾਂ ਜੀ। ਸੋ ਆਪਾਂ ਪਹੁੰਚ ਗਏ ਜੀ ਇਸ ਟਾਈਮ ਹੈਲੀਪੈਡ, ਜਿੱਥੇ ਹੈਲੀਪੈਡ ਬਣਿਆ ਹੋਇਆ ਜੀ। ਤੇ ਜਾਣਕਾਰੀ ਤੁਹਾਨੂੰ ਦੇ ਦਿੰਦੀ ਹੈ ਹੈਲੀਪੈਡ ਬਾਰੇ। ਤੇ ਜਹਾਜ਼ ਬੰਦ ਹੈ ਭਾਈ, ਤੇ ਖੱਚਰ ਕਰਕੇ ਆ ਸਕਦੇ ਹੋ ਜਾਂ ਪਿੱਠੂ ਕਰਕੇ ਆ ਸਕਦੇ ਹੋ। ਜਹਾਜ਼ ਬਿਲਕੁਲ ਬੰਦ ਨੇ, ਜਿਵੇਂ ਕੇਦਾਰਨਾਥ ਉਹ ਹਾਦਸਾ ਹੋਇਆ ਉਹਦੇ ਕਰਕੇ ਸਾਰੇ ਮਤਲਬ ਬੰਦ ਕਰ ਦਿੱਤੇ ਗਏ ਨੇ। ਤੇ ਇਸ ਟਾਈਮ ਇਸ 'ਤੇ ਕੁਛ ਵੀ ਨਹੀਂ ਹੈਗਾ। ਠੀਕ ਆ। ਤੇ ਬੁੰਡਾਰ ਇੱਥੋਂ ਹੈਗਾ ਜੀ ਪੰਜ ਕਿਲੋਮੀਟਰ। ਠੀਕ ਹੈ ਜੀ। ਤੇ ਆਹ ਸਾਹਮਣੇ ਵਿਊ ਦੇਖ ਸਕਦੇ ਹੋ ਤੁਸੀਂ, ਜਿੱਥੇ ਕੈਂਪ ਵੀ ਲੱਗੇ ਹੋਏ ਨੇ। ਤੇ ਜਹਾਜ਼ ਬਿਲਕੁਲ ਬੰਦ ਹੈ ਜੀ। ਤੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਜੀ, ਜਿਨ੍ਹਾਂ ਨੇ ਮਤਲਬ ਕੋਈ ਮਤਲਬ ਕਿਸੇ ਨੂੰ ਨਹੀਂ ਪਤਾ ਹੁੰਦਾ, ਕਈ ਵਾਰੀ ਨਾ ਆਪਾਂ ਵੈਬਸਾਈਟ ਤੋਂ ਜਾਂ ਵੀ ਆਪਣੀ ਬੁਕਿੰਗ ਕਰ ਲੈਂਦੇ ਹਾਂ। ਸੋ ਆਪਾਂ ਇਹ ਵੀਡੀਓ ਦੇਖ ਕੇ ਬੁਕਿੰਗ ਨਾ ਕਰਿਓ, ਤੁਹਾਡੇ ਪੈਸੇ ਬਰਬਾਦ ਹੋਣਗੇ ਐਵੇਂ। ਤੇ ਇੱਥੋਂ ਆ ਕੇ ਤੁਸੀਂ ਖੱਚਰ ਤੇ ਪਿੱਠੂ ਕਰ ਸਕਦੇ ਹੋ, ਤੇ ਜਹਾਜ਼ ਬਿਲਕੁਲ ਬੰਦ ਨੇ। ਠੀਕ ਹੈ ਜੀ। ਤੇ ਇਹ ਜਾਣਕਾਰੀ ਸੀ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਜੀ ਹੌਲੀ ਹੌਲੀ। ਸੰਗਤ ਆ ਰਹੀ ਨੀਚੋਂ gobindghat ਤੋਂ ਗੋਬਿੰਦ ਧਾਮ ਵੱਲ, ਤੇ ਆਪਾਂ ਨੀਚੇ ਜਾ ਰਹੇ ਹਾਂ ਜੀ gobindghat ਸਾਹਿਬ।
ਤੇ ਜ਼ੋਰ ਲੱਗ ਰਿਹਾ ਜੀ ਪੂਰੇ ਪੱਟਾਂ ਦਾ, ਕਿਉਂਕਿ ਨੀਚੇ ਉਤਰਦੇ ਉਤਰਦੇ ਆ। ਵੈਸੇ ਤਾਂ ਇਹ ਸਾਰਾ ਹੈਗਾ ਜੀ ਘਾਗਰੀਆ ਵੈਸੇ ਪਿੰਡ ਇਹ ਸਾਰਾ, ਤੇ ਗੋਬਿੰਦ ਧਾਮ ਤਾਂ ਕਹਿੰਦੇ ਨੇ ਜਿਵੇਂ ਸਟੇ ਕੀਤੀ ਸੀ ਬਾਬਾ ਮਦਨ ਸਿੰਘ ਜੀ ਨੇ, ਉਹ ਸਟੇ ਦੇ ਹਿਸਾਬ ਨਾਲ ਪੰਜਾਬੀ 'ਚ ਆਪਾਂ ਧਾਮ ਕਹਿ ਦਿੰਦੇ ਆ ਵੀ ਘਰ ਕਹਿ ਦੋ ਧਾਮ ਹਨਾ, ਜਾਂ ਕੋਈ ਵੀ ਚੀਜ਼ ਆਪਾਂ ਕਹਿ ਸਕਦੇ ਹਾਂ ਰਹਿਣ ਵਾਸਤੇ, ਉਹਨੂੰ ਧਾਮ ਕਹਿ ਦਿੰਦੇ ਆ ਜੀ। ਤੇ ਸਾਰਾ ਹੈਗਾ ਜੀ ਘਾਗਰੀਆ। ਤੇ ਜਹਾਜ਼ ਬਿਲਕੁਲ ਬੰਦ ਨੇ, ਫਿਰ ਕਹਿ ਦਿੰਦੇ ਆ ਵੀ ਕੋਈ ਔਨਲਾਈਨ ਬੁਕਿੰਗ ਨਾ ਕਰੇ, ਤੁਹਾਡੇ ਪੈਸੇ ਬਰਬਾਦ ਹੋਣਗੇ। ਇਹ ਹੀ ਜਾਣਕਾਰੀ, ਤੇ ਜਾਣਕਾਰੀ ਅੱਗੇ ਵੀ ਸ਼ੇਅਰ ਕਰ ਦਿਓ, ਜਿਹੜਾ ਕੋਈ ਵੀਡੀਓ ਦੇਖ ਰਿਹਾ ਏ ਉਹਨੂੰ ਵੀ ਨੌਲੇਜ ਹੋ ਜੇ ਥੋੜ੍ਹੀ ਜਿਹੀ, ਠੀਕ ਹੈ, ਇਸ ਬਾਰੇ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਜੀ। ਤੇ ਬੈਗ ਵੀ ਭਾਰੇ ਆ ਤੇ ਗਿੱਲੇ ਕੱਪੜੇ ਸੁੱਕੇ ਕੱਪੜੇ ਵਿੱਚ ਹੀ ਮਿਕਸ ਕੀਤੇ ਹੋਏ ਨੇ ਅਸੀਂ, ਤੇ ਐਵੇਂ ਚੱਲੀ ਜਾ ਰਹੇ ਹਾਂ, ਠੀਕ ਹੈ। ਚਲੋ ਚੱਲਦੇ ਹਾਂ ਜੀ। ਸੋ ਹਾਂਜੀ ਇਹ ਹੈ ਜੀ ਹੈਲੀਪੈਡ, ਤੇ ਆਪਾਂ ਪੁੱਛਦੇ ਹਾਂ ਜੀ, ਜਾਣਕਾਰੀ ਲੈਣੇ ਆ ਵੀ ਜਹਾਜ਼ ਬਾਰੇ ਕੀ ਇਨਫੋਰਮੇਸ਼ਨ ਹੈ। ਵੈਸੇ ਤਾਂ ਹੈ ਨਹੀਂ ਕੁਛ ਇੱਥੇ, ਤੇ ਹੋਟਲ ਜਿਹਾ ਬਣਾ ਦੇਣਾ ਨੇ ਇੱਥੇ ਹੁਣ, ਤੇ ਫਿਰ ਹੀ ਆਪਾਂ ਪੁੱਛ ਲੈਂਦੇ ਹਾਂ ਇੱਥੇ ਉਹਨਾਂ ਨੂੰ, ਠੀਕ ਹੈ ਨਾ। ਉਹ ਤਾਂ ਆਪਾਂ ਉੱਪਰ ਪੁੱਛਿਆ ਸੀ ਇੱਕ ਦੋ ਬੰਦਿਆਂ ਤੋਂ, ਉਹਨਾਂ ਨੇ ਦੱਸਤਾ ਸੀ ਸਾਨੂੰ ਵੀ ਭਾਈ ਹੈ ਨਹੀਂ। ਭਈਆ ਜਹਾਜ਼ ਦਾ ਕਿਆ ਪਲਾਨ ਹੈ? ਹੈ ਨਹੀਂ ਜਹਾਜ਼
सितंबर में चलेगा।
सितंबर में
बरसात के लिए बंद है
बंद है इसलिए। जो केदारनाथ वो हुआ हादसा वो तो नहीं? अच्छा वो ही ठीक है, ओके। तो ਇੱਥੇ ਬਣੇ ਹੋਏ ਕਾਫੀ ਸਟੇ ਵਾਸਤੇ ਟੈਂਟ ਲੱਗੇ ਹੋਏ ਨੇ, ਤੇ ਇੱਥੇ ਆ ਕੇ ਤੁਸੀਂ ਸਟੇ ਵੀ ਕਰ ਸਕਦੇ ਹੋ ਜੇ ਤੁਸੀਂ ਅੱਗੇ ਨਹੀਂ ਜਾਣਾ ਚਾਹੁੰਦੇ। ਤੇ ਲੋ ਜੀ ਆਪਾਂ ਤੁਹਾਨੂੰ ਜਾਣਕਾਰੀ ਦੇਤੀ, ਠੀਕ ਹੈ ਜੀ। ਸਤੰਬਰ 'ਚ ਜਹਾਜ਼ ਚੱਲੂਗਾ ਜੀ, ਤੇ ਕੇਦਾਰਨਾਥ ਕਰਕੇ ਬੰਦ ਹੋ ਗਏ ਭਾਈ, ਉੱਥੇ ਜੋ ਹਾਦਸਾ ਹੋਇਆ ਏ। ਬਾਕੀ ਇਹ ਬਣਿਆ ਜੀ ਹੈਲੀਪੈਡ, ਠੀਕ ਹੈ ਜੀ। ਬਾਕੀ ਵਿਊ ਦੇਖੋ ਤੁਸੀਂ। ਲੋ ਜੀ ਇੱਕ ਆਪਾਂ ਬੇਨਤੀ ਕਰਦੇ ਹਾਂ ਸੰਗਤ ਨੂੰ, ਜਦੋਂ ਵੀ gobindghat ਵੱਲ ਜਾਂ ਗੋਬਿੰਦ ਧਾਮ ਵੱਲ ਜਾਂਦੇ ਹੋ ਤੇ ਇਹ ਕੰਮ ਨਾ ਕਰਿਆ ਕਰੋ, ਆਪਣੇ ਨਾਲ ਕੈਰੀ ਕਰਿਆ ਕਰੋ ਸਮਾਨ ਖਾ ਪੀ ਕੇ, ਤੇ ਇੱਦਾਂ ਨਾ ਫਾਲਤੂ ਸੁੱਟਿਆ ਕਰੋ, ਠੀਕ ਹੈ ਜੀ।
ਕਿਉਂਕਿ ਕੁਦਰਤ ਹੈ, ਕੁਦਰਤ ਦੇ ਵਿੱਚ ਆਪਾਂ ਗੰਦ ਪਾਵਾਂਗੇ ਤੇ ਆਪਣਾ ਨੁਕਸਾਨ ਆ। ਠੀਕ ਹੈ ਜੀ। ਖਾ ਪੀ ਕੇ ਆਪਣੇ ਨਾਲ ਕੈਰੀ ਕਰੋ ਸਮਾਨ। ਜੇ ਬੋਤਲ ਖਾਲੀ ਕਿਤੇ ਵੀ ਮਿਲਦੀ ਆ, ਕੈਰੀ ਕਰ ਲਓ। ਖਾਣ ਵਾਲੇ ਵੀ ਸਮਾਨ ਆਪਣਾ ਰੱਖੋ ਨਾਲ। ਤੇ ਆਹ ਦੇਖੋ, ਇੱਥੇ ਵੀ ਪਿਆ ਹੋਇਆ ਸਮਾਨ, ਦੇਖੋ, ਆਹ ਦੇਖੋ। ਲੋਕਾਂ ਨੂੰ ਸ਼ਰਮ ਬਿਲਕੁਲ ਨਹੀਂ ਹੈਗੀ, ਖਾ ਪੀ ਕੇ ਵੀ ਸੁੱਟੀ ਜਾਂਦੇ ਆ ਜੀ। ਠੀਕ ਹੈ ਜੀ। ਲੋ ਜੀ, ਆਪਾਂ ਇਸ ਟਾਈਮ ਪਹੁੰਚ ਗਏ ਹਾਂ ਜੀ ਪੁਲ ਤੇ। ਦੋ ਰਸਤੇ ਆਉਂਦੇ ਨੇ, ਇੱਕ ਨੀਚੇ ਇੱਕ ਉੱਪਰੋਂ, ਤੇ ਪੁਲ ਵਾਲਾ ਰਸਤਾ ਬਹੁਤ ਵਧੀਆ ਬਣਿਆ ਹੋਇਆ। ਠੀਕ ਹੈ ਜੀ। ਆਹ ਦੇਖੋ ਜੀ, ਆਹ ਵੀ ਚੈੱਕ ਕਰੋ, ਬਹੁਤ ਸੋਹਣਾ ਚੱਕੋ ਜੀ। ਆਪਾਂ ਆ ਗਏ ਜੀ ਜਿੱਥੇ ਕੈਂਪ ਲੱਗਾ ਹੋਇਆ ਜੀ, ਮੈਡੀਕਲ ਕੈਂਪ। ਤੇ ਇੱਥੇ ਰੁਕ ਕੇ ਤੁਸੀਂ ਚਾਹ ਪਾਣੀ, ਪ੍ਰਸ਼ਾਦਾ ਪਾਣੀ ਛਕ ਸਕਦੇ ਹੋ ਜੀ। ਤੇ ਜੋ ਵੀ ਕੋਈ ਸਰੀਰਕ ਪ੍ਰੋਬਲਮ ਹੈ, ਇੱਥੇ ਦਵਾਈ ਦੱਪਾ ਲੈ ਸਕਦੇ ਹੋ ਭਾਈ ਤੁਸੀਂ। ਠੀਕ ਹੈ ਜੀ। ਤੇ ਡਾਕਟਰ ਸਾਹਿਬਾਨ ਬੈਠੇ ਹੋਏ ਨੇ। ਲੋ ਜੀ, ਇੱਥੇ ਖਾ ਰਹੇ ਨੇ ਆਪਣੇ ਮੁੰਡੇ ਮੈਗੀ। ਤੇ ਜਿਹੜੇ ਆਪਾਂ ਨੂੰ ਕੱਲ੍ਹ ਮਿਲੇ ਸੀ ਵੀਰ, ਉਹ ਵੀ ਆਪਣੇ ਨਾਲ ਹੀ ਸਫ਼ਰ ਕਰ ਰਹੇ ਨੇ। ਠੀਕ ਹੈ ਜੀ। ਇਹ ਆਪਣਾ ਮੁੰਡਾ ਨਾਲ ਹੀ। ਠੀਕ ਆ। ਤੇ ਹੁਣ ਇੱਥੋਂ ਰਹਿ ਗਿਆ ਜੀ ਪੰਜ ਕਿਲੋਮੀਟਰ ਟੋਟਲ gobindghat, ਤੇ ਇੱਕ ਕਿਲੋਮੀਟਰ ਹੈਗਾ ਜੀ ਪੁਲਣਾ ਗਾਉਂ। ਤੇ ਇੱਥੋਂ ਬਾਰਿਸ਼ ਵੀ ਪੈ ਰਹੀ ਹੈ ਪੂਰੀ। ਖਾ ਪੀ ਕੇ ਚੱਲਦੇ ਹਾਂ ਜੀ ਤੇ ਅਗਲੇ ਸਫ਼ਰ ਕਰਦੇ ਹਾਂ ਜੀ, ਤੇ ਮਿਲਦੇ ਆਪਾਂ ਜਾ ਕੇ gobindghat. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਨੂੰ ਭਾਈ ਸਾਹਿਬ ਮਿਲੇ ਨੇ ਗੁਰਪ੍ਰੀਤ ਸਿੰਘ ਜੀ। ਹਾਂਜੀ ਭਾਈ ਸਾਹਿਬ ਜੀ, ਯਾਤਰਾ ਕਿੱਦਾਂ ਰਹੀ ਜੀ?
ਬਹੁਤ ਆਨੰਦ ਆਇਆ ਜੀ। ਸੋ ਕਲਗੀਧਰ ਪਾਤਸ਼ਾਹ ਜੀ ਦੁਸ਼ਟ ਦਮਨ ਦੇ ਰੂਪ 'ਚ ਜਿੱਥੇ ਤਪੱਸਿਆ ਕੀਤੀ ਹੈ ਗੁਰਦੁਆਰਾ ਸ਼੍ਰੀ hemkuntsahib, ਤੇ ਉਸ ਗੁਰੂ ਘਰ ਦੇ ਦਰਸ਼ਨ ਕਰਕੇ ਬਹੁਤ ਬਹੁਤ ਜਿਹੜਾ ਵਾ ਆਨੰਦ ਸਵਰਗ। ਜਿਹਨਾਂ ਨਹੀਂ ਵੇਖਿਆ ਨਾ, ਛੁੱਟੀਆਂ ਦੇ ਵਿੱਚ ਕਹਿ ਦਿੰਦੇ ਕਿ ਪਰਿਵਾਰਾਂ ਲੈ ਕੇ ਸ਼ਿਮਲੇ ਚੱਲ ਜਾਓ, ਕੁੱਲੂ ਮਨਾਲੀ ਚੱਲ ਜਾਓ, ਜਾਂ ਕਹਿੰਦੇ ਮੈਕਲੋਡਗੰਜ ਚੱਲ ਜਾਓ। ਮੈਂ ਉਹਨਾਂ ਸਾਰਿਆਂ ਪਰਿਵਾਰ ਨੂੰ ਕਹਿੰਦਾ ਕਿ ਆਪਣੇ ਪਰਿਵਾਰਾਂ ਦੇ ਨਾਲ ਸ਼੍ਰੀ hemkuntsahib ਆਓ, ਤੁਹਾਨੂੰ ਸਵਰਗ ਦਾ ਆਨੰਦ ਆਊਗਾ। ਔਰ ਇਹ ਸਾਰੇ ਪਰਿਵਾਰ ਨੂੰ ਸ਼੍ਰੀ hemkuntsahib ਤੱਕ ਆਉਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਪੁਲਣਾ ਗਾਉਂ ਦੇ ਕੋਲ ਪਹੁੰਚਣ ਵਾਲੇ ਹਾਂ ਜੀ। ਤੇ ਰਸਤੇ ਵਿੱਚ ਮੀਂਹ ਪੈ ਰਿਹਾ ਸੀ ਤੇ ਥੋੜ੍ਹੀ ਬਹੁਤਾ ਚਲੋ ਚੱਲਦਾ ਰਹਿੰਦਾ ਮੀਂਹ ਕਣੀ ਦਾ ਪਹਾੜਾਂ ਵਿੱਚ। ਤੇ ਉਹ ਸਾਹਮਣੇ ਜੀ ਦੇਖ ਸਕਦੇ ਹੋ, ਉੱਥੇ ਗੱਡੀਆਂ ਖੜੀਆਂ ਹੋਈਆਂ ਜੀ। ਤੇ ਆਪਾਂ ਇੱਥੋਂ ਸਾਰਾ ਤੈਅ ਕਰਕੇ ਨੀਚੇ ਉਹ ਥੱਲੇ ਚਲੇ ਜਾਣਾ, ਉੱਪਰ ਉੱਧਰ ਨੀਚੇ। ਤੇ ਪੁਲਣਾ ਗਾਉਂ, ਉੱਥੋਂ ਆਪਾਂ ਗੱਡੀ ਤੇ ਬੈਠ ਕੇ ਫਿਰ ਅੱਗੇ ਚੱਲਾਂਗੇ ਜੀ।
ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਪੁਲਣਾ ਗਾਉਂ, ਜਿੱਥੇ ਟੈਕਸੀਆਂ ਖੜੀਆਂ ਹੁੰਦੀਆਂ ਨੇ। ਤੇ ਇੱਥੋਂ ਟੈਕਸੀ ਮਿਲ ਜਾਂਦੀ ਏ, ਪੰਜਾਹ ਰੁਪਏ ਲੈਂਦੀ ਹੈ ਜੀ। ਟੈਕਸੀਆਂ ਇੱਥੋਂ ਮਿਲ ਜਾਂਦੀਆਂ gobindghat ਤੱਕ। ਚਾਰ ਕਿਲੋਮੀਟਰ ਦਾ ਰਹਿ ਜਾਂਦਾ gobindghat ਫਿਰ। ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ gobindghat, ਤੇ ਗੱਡੀਆਂ ਇੱਥੇ ਖੜੀਆਂ ਹੁੰਦੀਆਂ ਨੇ ਤੇ ਇੱਥੇ ਆ ਕੇ ਗੱਡੀ ਰੁਕ ਜਾਂਦੀ ਜੀ ਫਿਰ। ਤੇ ਸਾਹਮਣੇ ਦਰਸ਼ਨ ਕਰ ਸਕਦੇ ਤੁਸੀਂ gurdwarasahib ਜੀ ਦੇ। ਠੀਕ ਹੈ ਜੀ, ਹੁਣ ਆਪਾਂ ਤੁਰ ਕੇ ਜਾਣਾ ਜੀ ਇੱਧਰ ਹੌਲੀ ਹੌਲੀ। ਪਹਿਲਾਂ ਵੀ ਤੁਰ ਕੇ ਗਏ ਆ, ਹੁਣ ਵੀ ਆਪਾਂ ਤੁਰ ਕੇ ਜਾਣਾ। ਇਹ ਆਪਣੇ ਨਾਲ ਦੇ ਸਾਥੀ ਪੰਜ ਜਾਣੇ, ਆਪਾਂ ਛੇ ਜਣੇ ਆਏ ਆ ਜੀ, ਇੱਕ ਮੈਨੂੰ ਪਾ ਕੇ ਬਾਕੀ ਇਹ ਪੰਜ ਜਣੇ। ਤੇ ਸੜਕ ਇੱਦਾਂ ਦੀ ਜੀ, ਇਹ ਵੀ ਉਹਨਾਂ ਨੇ ਹੁਣੇ ਬਣਾਈ ਆ। ਲੋ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ gobindghat, ਤੇ ਬਹੁਤ ਸੋਹਣੇ ਦਰਸ਼ਨ ਹੋਏ ਜੀ ਗੁਰੂ ਸਾਹਿਬਾਂ ਦੇ। ਤੇ ਤੁਸੀਂ ਵੀ ਜਾਓ ਦਰਸ਼ਨ ਕਰਨ ਵਾਸਤੇ ਆਓ ਇੱਥੇ, ਤੇ ਬਹੁਤ ਹੀ ਆਨੰਦ ਮਿਲਦਾ ਦਰਸ਼ਨ ਕਰਕੇ ਗੁਰੂ ਸਾਹਿਬਾਂ ਦੇ। ਸ਼ਿਮਲੇ ਜਾਣ ਨੂੰ ਚੰਗਾ ਏ, ਇੱਥੇ ਆਓ, ਨਾਲੇ ਤਾਂ ਗੁਰੂ ਸਾਹਿਬ ਦੇ ਦਰਸ਼ਨ ਕਰੋ ਤੇ ਨਾਲੇ ਇੱਥੇ ਕੁਦਰਤ ਦਾ ਆਨੰਦ ਮਾਣੋ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰ ਵੀਡੀਓ ਅਲਾਉਡ ਨਹੀਂ ਆ ਤੇ ਆਪਾਂ ਇੱਥੇ ਵੀਡੀਓ ਐਂਡ ਕਰ ਦਿੰਦੇ ਹਾਂ ਜੀ। ਚਲੋ ਚੱਲਦੇ ਹਾਂ ਜੀ। ਹਾਂਜੀ, ਸੋ ਆਪਾਂ ਆ ਗਏ ਜੀ ਕਮਰੇ ਵਿੱਚ, ਤੇ ਸੰਗਤ ਬਹੁਤ ਜ਼ਿਆਦਾ ਹੋ ਗਈ ਤੇ ਆਪਾਂ ਨੂੰ ਕਮਰਾ ਨਹੀਂ ਮਿਲਿਆ ਤੇ ਆਪਾਂ ਕਮਰਾ ਬਾਹਰ ਹੀ ਲਿਆ ਜੀ। ਤੇ ਕਮਰੇ ਦੀ ਹਾਲਤ ਤੁਹਾਨੂੰ ਦਿਖਾਤੀ, ਤੁਸੀਂ ਕਹਿਣਾ ਬਈ ਤੋਬਾ ਤੋਬਾ ਤੋਬਾ। ਪਰ ਜਿਹੜਾ ਸਾਡਾ ਮਾਸੀ ਦਾ ਮੁੰਡਾ ਨਾ ਭਾਈ, ਇਹਨੇ ਲਹੂ ਪੀਤਾ ਵਾ ਭਾਈ। ਆਹ ਦੇਖ ਲਓ, ਆਹ ਦੇਖ ਲਓ, ਇਹ ਕੰਮ ਨੇ ਇਹਦੇ। ਆਹ ਦੇਖੋ, ਐ ਪਾਇਆ ਨਾ ਗਾਹ ਪੂਰਾ। ਬਸ ਇਹ ਇਹ ਨਹੀਂ ਪਤਾ ਲੱਗਦਾ ਪਿਆ ਮੈਂ ਪਜਾਮਾ ਸਵੇਰੇ ਕਿਹੜਾ ਪਾਉਣਾ ਏ ਤੇ ਸ਼ਾਮ ਨੂੰ ਪਜਾਮਾ ਕਿਹੜਾ ਪਾਉਣਾ ਏ। ਮੈਂ ਕਦੇ ਪਜਾਮਾ ਕੱਢ ਲੈਂਦਾ, ਕਦੇ ਪਜਾਮਾ ਪਾ ਲੈਂਦਾ। ਦੱਸੋ ਹੁਣ ਕੀ ਕਰੀਏ। ਠੀਕ ਹੈ ਜੀ, ਵੀਡੀਓ ਆਪਣੇ ਇੱਥੇ ਤੱਕ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਯਾਤਰਾ ਬਹੁਤ ਸੋਹਣੀ ਰਹੀ ਤੇ ਪ੍ਰਮਾਤਮਾ ਨੇ ਚਾਹੇ ਅਗਲੇ ਸਾਲ ਫੇਰ ਆਵਾਂਗੇ। ਤੇ ਤੀਸਰੀ ਵਾਰ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ ਜੀ। ਤੇ ਸਵੇਰੇ ਆਪਾਂ ਜਾਣਾ ਜੀ ਪਿੰਡ ਮਾਨਾ, ਜਿਹੜਾ ਲਾਸਟ ਵਿਲੇਜ ਹੈ ਇੰਡੀਆ ਦਾ ਤੇ ਪਹਿਲਾ, ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਜੀ, ਥੱਕੇ ਬਹੁਤ ਹੋਏ ਹਾਂ ਜੀ। ਇਹ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਤੇ ਆਪਣਾ ਇੰਸਟਾਗ੍ਰਾਮ ਵੀ ਹੈਗਾ ਜੀ, ਫੋਲੋ ਕਰ ਲਿਓ ਤੇ sikhrider ਬਾਨਵੇਂ, ਠੀਕ ਹੈ ਜੀ। ਤੇ ਫੇਸਬੁੱਕ ਤੇ ਆਪਣਾ ਉਹਦਾ ਪੇਜ ਬਣਿਆ ਹੋਇਆ, ਤੇ ਜ਼ਰੂਰ ਜਾ ਕੇ ਵਿਜ਼ਿਟ ਕਰਿਓ, ਫੋਲੋ ਕਰਿਓ। ਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਹੋਰਾਂ ਨੂੰ ਵੀ ਸ਼ੇਅਰ ਕਰਿਓ ਜਿਹੜੇ ਨਵੇਂ ਯਾਤਰੂ ਆਉਣ ਵਾਲੇ ਨੇ, ਵੀਡੀਓ ਦੇਖ ਕੇ ਯਾਤਰਾ ਤੇ ਆ ਸਕਣ। ਚਲੋ ਹੁਣ ਆਪਾਂ ਮਿਲਾਂਗੇ ਕੱਲ੍ਹ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।